ਅਸੀਂ ਇੱਥੇ ਚਾਰ ਚਾਰ ਹਜ਼ਾਰ ਡਾਲਰ ਦੇ ਕੇ ਅਸੀਂ ਰਿਕਾਰਡਡ ਲੈਕਚਰ ਲੈਣ ਨਹੀਂ ਆਏ, ਅਸੀਂ ਆਨਲਾਈਨ ਕਲਾਸਿਸ ਸੁਣਨ ਨਹੀਂ ਆਏ। ਚਾਰ ਚਾਰ ਸੌ, ਤਿੰਨ ਤਿੰਨ ਸੌ ਸਟੂਡੈਂਟ ਨੂੰ ਇੱਕ ਟੀਚਰ ਪ੍ਰੋਵਾਈਡ ਕਰਦੇ ਆ, ਜਿਹੜਾ ਕੋਈ ਮੀਟਿੰਗ ਨਹੀਂ ਕਰਦਾ ਸਾਡੇ ਨਾਲ, ਸਾਨੂੰ ਇੱਕ ਰਿਕਾਰਡਡ ਸਿਲੇਬਸ ਭੇਜਦਾ ਆ, ਤੁਸੀਂ ਆਹ ਚੀਜ਼ ਕਰੋ ਤੇ ਦੇਖੋ ਤੁਸੀਂ ਕਿੱਦਾਂ ਪਾਸ ਹੋਣਾ ਆ, ਕੀ ਕਰਨਾ ਆ। This is not fair at all.
ਇਹਨਾਂ ਨੇ ਆਪਦੇ ਕਾਲਜ ਦਾ ਹੁਣ ਕਸੀਨੋ ਬਣਾ ਰੱਖਿਆ ਹੈ। ਦਿਨੋਂ ਦਿਨ ਸਾਰੇ ਸਟੂਡੈਂਟਸ ਇੱਥੇ ਆ ਰਹੇ ਆ। ਉਹਨਾਂ ਦੇ ਕੋਈ ਸਾਡੇ ਇਕੱਲੀ ਪ੍ਰੋਬਲਮ ਨਹੀਂ ਗੀ, ਨਾ ਇਹ ਕੋਈ ਪ੍ਰੋਬਲਮ ਫੇਲ ਜਾਂ ਪਾਸ ਦੀ ਹੈ। ਜਦੋਂ ਸਟੱਡੀ ਦੇ ਵਿੱਚ ਰੈਵਨਿਊ ਦੀ ਇਨਕਰੀਜ਼ ਹੋ ਜਾਂਦੀ ਹੈ, ਇਹ ਰੈਵਨਿਊ ਇਕੱਠਾ ਕਰਨ ਦਾ ਜ਼ਰੀਆ ਬਣਾ ਰੱਖਿਆ ਸਟੂਡੈਂਟ ਨੂੰ।
ਹੁਣ ਵੀ ਜਿਵੇਂ ਕਿ ਬਿਨਾਂ ਗੱਲ ਤੋਂ ਜਿਵੇਂ ਕੋਈ ਫੇਲ ਕਰ ਰਹੇ ਨੇ, ਵੀ ਆਪਾਂ ਵ- ਵੱਧਦੀਆਂ ਵੱਧ ਰਹੀ ਫੀਸ ਹੈ, ਜਿਵੇਂ ਅਹ ਜਿਹੜੀ ਸਪਲੀ ਦੀ ਫੀਸ ਹੈ ਵੀ ਆਪਣੇ ਉਹ ਇੱਕ ਡੋਮੈਸਟਿਕ ਸਟੂਡੈਂਟ ਦੇ ਬਰਾਬਰ ਦੀ ਫੀਸ ਹੈ, ਜਿਵੇਂ ਚਾਰ ਹਜ਼ਾਰ ਦੇ ਨੇੜੇ ਫੀਸ ਲੈ ਰਹੇ ਨੇ, ਤੇ ਕੋਈ ਵੀ ਰਜਿਸਟਰਾਰ ਜਾਂ ਕੋਈ ਵੀ ਆਪਣਾ ਕਿਨਾ ਕੋਈ ਚੰਗਾ ਰਿਸਪੌਂਸ ਨਹੀਂ ਦਿੰਦਾ, ਕਿਉਂਕਿ ਸਟੂਡੈਂਟ ਦੀ ਗੱਲ ਹੀ ਨਹੀਂ ਸੁਣ ਰਹੇ। ਤਾਂ ਇਸ ਇਹ ਸਾਰੀਆਂ ਆਪਾਂ ਉਹਨਾਂ ਨਾਲ ਅੱਗੇ ਡਿਮਾਂਡਾਂ ਰੱਖਣੀਆਂ ਨੇ ਤੇ ਆਪਾਂ ਉਹਨਾਂ ਦੇ ਲੈ ਕੇ ਕਿਨਾ ਉਹਨਾਂ ਨੂੰ ਉਹਨਾਂ ਦੇ ਕੁਐਸਚਨਿੰਗ ਕਰਨੀ ਹੈ। ਤਾਂ ਤਾਂ ਕਰਕੇ ਵੀ ਆਪਾਂ ਨੂੰ ਕੱਲੇ ਕੱਲੇ ਸਟੂਡੈਂਟ ਦੀ ਕੋਈ ਨਹੀਂ ਸੁਣ ਰਿਹਾ, ਤਾਂ ਤੁਸੀਂ ਸਾਰੇ ਸਟੂਡੈਂਟ ਇੱਥੇ ਆ ਕੇ ਖੜੋ ਸਾਡੇ ਨਾਲ, ਆਪਾਂ ਉਹਨਾਂ ਨਾਲ ਉਹਨਾਂ ਤੋਂ ਇਹਨਾਂ ਚੀਜ਼ਾਂ ਦਾ ਕਿਨਾ ਰਿਸਪੌਂਸ ਲਈਏ ਕੋਈ।
ਕੱਲ ਨੂੰ ਦੁਪਹਿਰ ਦੋ ਵਜੇ ਦਾ ਆਪਾਂ ਪ੍ਰੋਟੈਸਟ ਤੇ ਮਾਰਚ ਰੱਖਿਆ ਵਾ।
ਪਾਲਿਸੀਜ਼ ਦੀ ਗੱਲ ਕਰਨੀ ਆ ਆਪਾਂ, ਜਿਹੜੀ ਰੀਫੰਡਿੰਗ ਪਾਲਿਸੀਜ਼ ਇਹਨਾਂ ਦੀਆਂ ਬਹੁਤ ਜ਼ਿਆਦਾ ਗਲਤ ਆ। ਜੇ ਸਾਡਾ ਹੱਕ ਆ, ਅਸੀਂ ਯੂਨੀਵਰਸਿਟੀ, ਅਸੀਂ ਇੰਡੀਆ ਦੇ ਵਿੱਚ ਇੰਨੀ ਜ਼ਿਆਦਾ ਟਰਾਂਸਪੇਰੈਂਸੀ ਨਹੀਂ ਹੁੰਦੀ ਕਿ ਕਿਹੜਾ ਕਾਲਜ ਸਾਡੇ ਲਈ ਸਹੀ ਆ, ਕਿਹੜਾ ਕਾਲਜ ਸਾਡੇ ਲਈ ਗਲਤ ਆ। ਹੁਣ ਮੈਂ ਕੱਲ੍ਹ ਹੀ ਕੁਝ ਸਟੂਡੈਂਟਸ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਕਿ ਅਸੀਂ ਰੀਫੰਡ ਚਾਹੁੰਦੇ ਆ ਕਿਉਂਕਿ ਸਾਨੂੰ ਇਸ ਯੂਨੀਵਰਸਿਟੀਜ਼ ਦੀਆਂ ਪਾਲਿਸੀ ਸਹੀ ਨਹੀਂ ਲੱਗਦੀਆਂ, ਅਸੀਂ ਓਰੀਐਂਟੇਸ਼ਨ ਤੇ ਆਏ ਆ, ਅਸੀਂ ਸੈਟੀਸਫਾਈ ਨਹੀਂ ਹੈਗੇ, ਸਾਨੂੰ ਕੋਰਸਸ, ਟੀਚਰਸ ਸਾਨੂੰ ਜ਼ਿਆਦਾ ਵਧੀਆ ਨਹੀਂ ਲੱਗੀਆਂ ਉਹ ਚੀਜ਼ਾਂ। ਪਰ ਜਦੋਂ ਉਹਨਾਂ ਨੇ ਅੰਦਰ ਜਾ ਕੇ ਰੀਫੰਡ ਦੀ ਗੱਲ ਕੀਤੀ ਤਾਂ ਯੂਨੀਵਰਸਿਟੀ ਕਹਿੰਦੀ ਆ ਕਿ ਅਸੀਂ ਬਾਰਾਂ ਹਜ਼ਾਰ ਡਾਲਰ ਤੁਹਾਡੇ ਡਿਡਕਟ ਕਰਾਂਗੇ, ਯਾਨੀ ਕਿ ਪੰਜਾਹ ਪਰਸੈਂਟ। ਸੋ ਇਹ ਚੀਜ਼ਾਂ ਜਿਹੜੀਆਂ ਨੇ ਬਹੁਤ ਹੀ ਸੋਚਣਯੋਗ ਆ, ਕਿਉਂਕਿ ਜਿਹੜੀ ਵੀ ਪਾਲਿਸੀਜ਼ ਯੂਨੀਵਰਸਿਟੀਜ਼ ਬਣਾਉਂਦੀਆਂ ਨੇ ਜਾਂ ਕਾਲਜਸ ਬਣਾਉਂਦੇ ਆ, ਉਹ I think students ਦੇ ਫੇਵਰ 'ਚ ਹੋਣੇ ਚਾਹੀਦੇ ਨੇ, ਨਾ ਕਿ ਐਡਮਿਨਿਸਟ੍ਰੇਸ਼ਨ ਦੀ ਫੇਵਰ ਦੇ ਵਿੱਚ ਹੋਣੇ ਚਾਹੀਦੇ ਨੇ। ਸਟੂਡੈਂਟਸ ਬਾਰੇ ਵੀ ਇਹਨਾਂ ਨੂੰ ਸੋਚਣਾ ਚਾਹੀਦਾ ਆ।
ਪਲੀਜ਼ ਕੱਲ ਦੋ ਵਜੇ ਇੱਥੇ ਪਹੁੰਚੋ ਡਾਊਨਟਾਊਨ ਬਰੈਂਪਟਨ ਦੇ ਵਿੱਚ ਅਲਗੋਮਾ ਯੂਨੀਵਰਸਿਟੀ ਦੇ ਬਾਹਰ। ਅਸੀਂ ਆਪਣੇ ਸਾਥੀਆਂ ਦਾ ਵੀ ਸਾਥ ਦਈਏ ਤੇ ਸੈਂਟ ਕਲੇਅਰ ਵਾਲੇ ਜਿੰਨੇ ਵੀ ਸਟੂਡੈਂਟ ਆ, ਤੁਸੀਂ ਵੀ ਪਹੁੰਚੋ, ਜਾਰਜੀਅਨ ਕਾਲਜ ਵਾਲੇ ਵੀ ਪਹੁੰਚੋ ਤੇ ਹੋਰ ਜਿਹੜੇ ਵੀ ਕਾਲਜ ਦੇ ਵਿਦਿਆਰਥੀਆਂ ਨੂੰ ਕੋਈ ਪ੍ਰੋਬਲਮ ਆ ਰਹੀ ਹੈ, ਪਲੀਜ਼ ਇੱਥੇ ਆਓ, ਬੇਝਿਜਕ ਆਓ, ਤੁਹਾਡਾ ਹਰ ਇੱਕ ਤਰ੍ਹਾਂ ਦਾ ਹੈਲਪ ਜਿਹੜੀ ਆ ਕੀਤੀ ਜਾਊਗੀ।
ਇੰਸਟਾ ਯੂਨੀਵਰਸਿਟੀ ਨੇ ਵਧਦੀਆਂ ਫੀਸਾਂ ਨੂੰ ਲੈ ਕੇ ਯੂਨੀਵਰਸਿਟੀ ਬੇਤੁਕਾ ਰੀਜ਼ਨਸ ਲੈ ਕੇ ਫੇਲ ਕਰਨ ਦੇ ਕਰਨ ਕਰ ਰਹੇ ਨੇ। ਇਸ ਨੂੰ ਲੈ ਕੇ ਤੇ ਅਸੀਂ ਸਾਨੂੰ ਸਾਡੇ ਕਿੰਨਾ ਸਾਨੂੰ ਕੋਈ ਵੀ ਡੀਨ ਵਗੈਰਾ ਕਿਸੇ ਦਾ ਕੋਈ ਚੰਗਾ ਰਿਸਪੌਂਸ ਨਹੀਂ ਆ ਰਿਹਾ। ਤਾਂ ਕਰਕੇ ਅਸੀਂ ਹੁਣ ਇੱਥੇ ਵੀਡੀਓ ਪਾ ਰਹੇ ਹਾਂ ਵੀ ਹਰੇਕ ਸਟੂਡੈਂਟ ਨੂੰ ਰਿਕੁਐਸਟ ਹੈ ਵੀ ਉਹ ਸਾਡੇ ਨਾਲ ਆ ਕੇ ਇੱਥੇ ਖੜਨ। ਇਹ ਕੋਈ ਆਪਣੇ ਇੱਕ ਯੂਨੀਵਰਸਿਟੀ ਯੂਨੀਵਰਸਿਟੀ ਦੀ ਗੱਲ ਨਹੀਂ ਹੈ। ਹੁਣ ਕਈ ਕੰਪਲੇਨ ਕਾਲਜਾਂ ਤੋਂ ਕੰਪਲੇਨਾਂ ਆ ਰਹੀਆਂ ਨੇ, ਜਿਵੇਂ ਸੈਂਟ ਕਲੇਅਰ ਕਾਲਜ ਹੋ ਗਿਆ, ਜਾਰਜਨ ਕਾਲਜ ਹੋ ਗਿਆ। ਤਾਂ ਕਰਕੇ ਹਰੇਕ ਕਾਲਜ ਦੇ ਸਟੂਡੈਂਟ ਨੂੰ ਸਾਡੀ ਅਪੀਲ ਆ ਵੀ ਤੁਸੀਂ ਸਾਡੇ ਨਾਲ ਆਓ, ਆਪਾਂ ਇੱਕ ਇੱਕ ਇਹਨੂੰ ਮੁੱਦੇ ਨੂੰ ਕਿੰਨਾ ਕੰਪਲੀਟ ਕਰਕੇ ਆਪਾਂ ਦੂਜੇ ਕਾਲਜਾਂ ਨਾਲ ਕਾਲਜਾਂ ਨਾਲ ਵੀ ਖੜਾਂਗੇ। ਤਾਂ ਕਰਕੇ ਕੱਲ ਹੁਣ ਸਾਡੀ ਕਾਲ ਆ ਦੋ ਵਜੇ, ਤੁਸੀਂ ਕੱਲ ਇੱਥੇ ਡਾਊਨਟਾਊਨ ਅਲਗੋਮਾ ਯੂਨੀਵਰਸਿਟੀ ਦੇ ਸਾਹਮਣੇ ਆਓ। ਆਪਾਂ ਇੱਥੇ ਕੱਲ ਆਪਾਂ ਮਾਰਚ ਕੱਢਣਾ ਦੋ ਵਜੇ ਤੇ ਸਾਰੇ ਆਪਾਂ ਉਹਨਾਂ ਦੇ ਕਿੰਨਾ ਇਹਨਾਂ ਦੇ ਪ੍ਰੋਬਲਮਾਂ ਆਪਾਂ ਲੈਣੀਆਂ। ਹੁਣ ਵੀ ਜਿਵੇਂ ਕਿ ਬਿਨਾਂ ਗੱਲ ਤੋਂ ਜਿਵੇਂ ਕੋਈ ਫੇਲ ਕਰ ਰਹੇ ਨੇ ਵੀ ਆਪਾਂ ਵੱਧਦੀਆਂ ਵੱਧ ਰਹੀ ਫੀਸ ਆ, ਜਿਵੇਂ ਜਿਹੜੀ ਸਪਲੀ ਦੀ ਫੀਸ ਆ ਵੀ ਆਪਣੇ ਉਹ ਇੱਕ ਡੋਮੈਸਟਿਕ ਸਟੂਡੈਂਟ ਦੇ ਬਰਾਬਰ ਦੀ ਫੀਸ ਆ, ਜਿਵੇਂ ਚਾਰ ਹਜ਼ਾਰ ਦੇ ਨੇੜੇ ਫੀਸ ਲੈ ਰਹੇ ਨੇ ਤੇ ਕੋਈ ਵੀ ਰਜਿਸਟਰਾਰ ਜਾਂ ਕੋਈ ਵੀ ਆਪਣਾ ਕਿੰਨਾ ਕੋਈ ਚੰਗਾ ਰਿਸਪੌਂਸ ਨਹੀਂ ਦਿੰਦਾ, ਕਿਉਂਕਿ ਸਟੂਡੈਂਟ ਦੀ ਗੱਲ ਹੀ ਨਹੀਂ ਸੁਣ ਰਹੇ। ਤਾਂ ਇਸ ਇਹ ਸਾਰੀਆਂ ਆਪਾਂ ਉਹਨਾਂ ਨਾਲ ਅੱਗੇ ਡਿਮਾਂਡਾਂ ਰੱਖਣੀਆਂ ਨੇ ਤੇ ਆਪਾਂ ਉਹਨਾਂ ਦੇ ਲੈ ਕੇ ਕਿੰਨਾ ਉਹਨਾਂ ਨੂੰ ਉਹਨਾਂ ਦੇ ਕੁਐਸਚਨਿੰਗ ਕਰਨੀ ਆ। ਤਾਂ ਤਾਂ ਕਰਕੇ ਵੀ ਆਪਾਂ ਨੂੰ ਇਕੱਲੇ ਇਕੱਲੇ ਸਟੂਡੈਂਟ ਦੀ ਕੋਈ ਨਹੀਂ ਸੁਣ ਰਿਹਾ, ਤਾਂ ਤੁਸੀਂ ਸਾਰੇ ਸਟੂਡੈਂਟ ਇੱਥੇ ਆ ਕੇ ਖੜੋ ਸਾਡੇ ਨਾਲ, ਆਪਾਂ ਉਹਨਾਂ ਨਾਲ ਉਹਨਾਂ ਤੋਂ ਇਹਨਾਂ ਚੀਜ਼ਾਂ ਦਾ ਕਿੰਨਾ ਰਿਸਪੌਂਸ ਲਈਏ ਕੋਈ। ਤਾਂ ਕਰਕੇ ਕੱਲ੍ਹ ਸਵੇ ਕੱਲ੍ਹ ਦੋ ਵਜੇ ਜ਼ਰੂਰ ਜ਼ਰੂਰ ਸਾਰੇ ਸਟੂਡੈਂਟ ਇੱਥੇ, ਸਾਰੇ ਕਾਲਜਾਂ ਦੇ ਜਿੰਨੇ ਵੀ ਸਟੂਡੈਂਟ ਆ ਉਹ ਇੱਥੇ ਪਹੁੰਚਣ। Thank you so much.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗੌਰਵ ਵਰਮਾ ਅੱਜ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਕਿ ਪਲੀਜ਼ ਕੱਲ ਦੋ ਵਜੇ ਇੱਥੇ ਪਹੁੰਚੋ ਡਾਊਨਟਾਊਨ ਬਰੈਂਪਟਨ ਦੇ ਵਿੱਚ ਅਲਗੋਮਾ ਯੂਨੀਵਰਸਿਟੀ ਦੇ ਬਾਹਰ। ਅਸੀਂ ਆਪਣੇ ਸਾਥੀਆਂ ਦਾ ਵੀ ਸਾਥ ਦਈਏ ਤੇ ਸੈਂਟ ਕਲੇਅਰ ਵਾਲੇ ਜਿੰਨੇ ਵੀ ਸਟੂਡੈਂਟ ਆ, ਤੁਸੀਂ ਵੀ ਪਹੁੰਚੋ, ਜਾਰਜੀਅਨ ਕਾਲਜ ਵਾਲੇ ਵੀ ਪਹੁੰਚੋ ਤੇ ਹੋਰ ਜਿਹੜੇ ਵੀ ਕਾਲਜ ਦੇ ਵਿਦਿਆਰਥੀਆਂ ਨੂੰ ਕੋਈ ਪ੍ਰੋਬਲਮ ਆ ਰਹੀ ਹੈ, ਪਲੀਜ਼ ਇੱਥੇ ਆਓ, ਬੇਝਿਜਕ ਆਓ। ਤੁਹਾਡਾ ਹਰ ਇੱਕ ਤਰ੍ਹਾਂ ਦਾ ਹੈਲਪ ਜਿਹੜੀ ਆ ਕੀਤੀ ਜਾਊਗੀ। ਇੱਥੇ ਕਈ ਆਰਗੇਨਾਈਜੇਸ਼ਨਸ ਹੈਗੀਆਂ, ਐਮ ਵਾਈ ਐਸ ਓ ਤੇ ਐਨ ਐਸ ਐਨ ਤੇ ਹੋਰ ਵੀ ਆ, ਤੇ ਪਲੀਜ਼ ਇੱਥੇ ਪਹੁੰਚੋ। Thank you.
ਗੱਲ ਇਦਾਂ ਆ ਕਿ ਪਾਲਿਸੀਜ਼ ਦੀ ਗੱਲ ਕਰਨੀ ਆ ਆਪਾਂ, ਜਿਹੜੀ ਰੀਫੰਡਿੰਗ ਪਾਲਿਸੀਜ਼ ਇਹਨਾਂ ਦੀਆਂ ਬਹੁਤ ਜ਼ਿਆਦਾ ਗਲਤ ਆ। ਜੇ ਸਾਡਾ ਹੱਕ ਆ, ਅਸੀਂ ਯੂਨੀਵਰਸਿਟੀ, ਅਸੀਂ ਇੰਡੀਆ ਦੇ ਵਿੱਚ ਇੰਨੀ ਜ਼ਿਆਦਾ ਟਰਾਂਸਪੇਰੈਂਸੀ ਨਹੀਂ ਹੁੰਦੀ ਕਿ ਕਿਹੜਾ ਕਾਲਜ ਸਾਡੇ ਲਈ ਸਹੀ ਆ, ਕਿਹੜਾ ਕਾਲਜ ਸਾਡੇ ਲਈ ਗਲਤ ਆ। ਹੁਣ ਮੈਂ ਕੱਲ੍ਹ ਹੀ ਕੁਝ ਸਟੂਡੈਂਟਸ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਕਿ ਅਸੀਂ ਰੀਫੰਡ ਚਾਹੁੰਦੇ ਆ ਕਿਉਂਕਿ ਸਾਨੂੰ ਇਸ ਯੂਨੀਵਰਸਿਟੀਜ਼ ਦੀਆਂ ਪਾਲਿਸੀਜ਼ ਸਹੀ ਨਹੀਂ ਲੱਗਦੀਆਂ, ਅਸੀਂ ਓਰੀਐਂਟੇਸ਼ਨ ਤੇ ਆਏ ਆ, ਅਸੀਂ ਸੈਟੀਸਫਾਈ ਨਹੀਂ ਹੈਗੇ, ਸਾਨੂੰ ਕੋਰਸਸ, ਟੀਚਰਸ ਸਾਨੂੰ ਜ਼ਿਆਦਾ ਵਧੀਆ ਨਹੀਂ ਲੱਗੀਆਂ ਉਹ ਚੀਜ਼ਾਂ। ਪਰ ਜਦੋਂ ਉਹਨਾਂ ਨੇ ਅੰਦਰ ਜਾ ਕੇ ਰੀਫੰਡ ਦੀ ਗੱਲ ਕੀਤੀ ਤਾਂ ਯੂਨੀਵਰਸਿਟੀ ਕਹਿੰਦੀ ਆ ਕਿ ਅਸੀਂ ਬਾਰਾਂ ਹਜ਼ਾਰ ਡਾਲਰ ਤੁਹਾਡੇ ਡਿਡਕਟ ਕਰਾਂਗੇ, ਯਾਨੀ ਕਿ ਪੰਜਾਹ ਪਰਸੈਂਟ। ਸੋ ਇਹ ਚੀਜ਼ਾਂ ਜਿਹੜੀਆਂ ਨੇ ਬਹੁਤ ਹੀ ਸੋਚਣਯੋਗ ਆ, ਕਿਉਂਕਿ ਜਿਹੜੀ ਵੀ ਪਾਲਿਸੀਜ਼ ਯੂਨੀਵਰਸਿਟੀਜ਼ ਬਣਾਉਂਦੀਆਂ ਨੇ ਜਾਂ ਕਾਲਜਸ ਬਣਾਉਂਦੇ ਆ, ਉਹ I think students ਦੇ ਫੇਵਰ 'ਚ ਹੋਣੇ ਚਾਹੀਦੇ ਨੇ, ਨਾ ਕਿ ਐਡਮਿਨਿਸਟ੍ਰੇਸ਼ਨ ਦੀ ਫੇਵਰ ਦੇ ਵਿੱਚ ਹੋਣੇ ਚਾਹੀਦੇ ਨੇ। ਸਟੂਡੈਂਟਸ ਬਾਰੇ ਵੀ ਇਹਨਾਂ ਨੂੰ ਸੋਚਣਾ ਚਾਹੀਦਾ ਆ। ਦੂਜੀ ਚੀਜ਼ ਇਹ ਆ ਕਿ ਰੀਟੇਕਿੰਗ ਦੀਆਂ ਜਿਹੜੀਆਂ ਇਹਨਾਂ ਨੇ ਫੀਸਾਂ ਆ, ਉਹ ਬਹੁਤ ਜ਼ਿਆਦਾ ਵਧਾਈਆਂ ਹੋਈਆਂ ਆ, ਠੀਕ ਆ। ਉਸ ਉਸ ਚੀਜ਼ ਦੇ ਉੱਤੇ ਵੀ ਇਹ ਚੀਜ਼ ਹੋਣੀ ਚਾਹੀਦੀ ਆ ਵੀ ਇਹ ਇੱਕ ਵਾਰੀ ਰੀਟੇਕ ਕਰਦੇ, ਦੋ ਵਾਰੀ ਰੀਟੇਕ ਕਰਦੇ, ਚਾਰ ਚਾਰ ਹਜ਼ਾਰ ਚਾਰ ਚਾਰ ਹਜ਼ਾਰ ਡਾਲਰ ਇਹਨਾਂ ਦੀਆਂ ਫੀਸਸ ਨੇ, ਜਿਹੜੀਆਂ ਕਿ ਡੋਮੈਸਟਿਕ ਸਟੂਡੈਂਟ ਦੀ ਫੀਸ ਦੇ ਬਰਾਬਰ ਆ। ਅਸੀਂ ਡੋਮੈਸਟਿਕ ਸਟੂਡੈਂਟ ਤੋਂ ਤਿੰਨ ਗੁਣਾ ਜ਼ਿਆਦਾ ਫੀਸਸ ਪੇ ਕਰਦੇ ਆ। ਉਹ ਵੀ ਚੀਜ਼ ਬਿਲਕੁਲ ਬਿਲਕੁਲ ਸਰਾਸਰ ਗਲਤ ਆ। ਸੋ ਸਾਡੀਆਂ ਡਿਮਾਂਡਸ ਕੁਝ ਹੋਰ ਨੇ। ਇਸ ਤੋਂ ਇਲਾਵਾ ਅਸੀਂ ਇਹਨਾਂ ਚੀਜ਼ਾਂ ਸਾਰੀਆਂ ਤੇ ਵੀ ਅਸੀਂ ਗੱਲਬਾਤ ਕਰਨੀ ਚਾਹੁੰਦੇ ਹਾਂ ਯੂਨੀਵਰਸਿਟੀਜ਼ ਨਾਲ। ਬਾਕੀ ਦੂਜੀ ਗੱਲ, ਅਸੀਂ ਇੱਥੇ ਚਾਰ ਚਾਰ ਹਜ਼ਾਰ ਡਾਲਰ ਦੇ ਕੇ ਅਸੀਂ ਰਿਕਾਰਡਡ ਲੈਕਚਰ ਲੈਣ ਨਹੀਂ ਆਏ, ਅਸੀਂ ਆਨਲਾਈਨ ਕਲਾਸਿਸ ਸੁਣਨ ਨਹੀਂ ਆਏ।
ਸੋ ਇਹ ਚੀਜ਼ਾਂ ਵੀ ਅਸੀਂ ਪੁੱਛਣੀਆਂ ਨੇ ਕਿ ਤੁਸੀਂ ਚਾਰ ਚਾਰ ਸੌ, ਤਿੰਨ ਤਿੰਨ ਸੌ ਸਟੂਡੈਂਟ ਨੂੰ ਇੱਕ ਟੀਚਰ ਪ੍ਰੋਵਾਈਡ ਕਰਦੇ ਆ, ਜਿਹੜਾ ਕੋਈ ਮੀਟਿੰਗ ਨਹੀਂ ਕਰਦਾ ਸਾਡੇ ਨਾਲ, ਸਾਨੂੰ ਇੱਕ ਰਿਕਾਰਡਡ ਸਿਲੇਬਸ ਭੇਜਦਾ ਆ, ਤੁਸੀਂ ਆਹ ਚੀਜ਼ ਕਰੋ ਤੇ ਦੇਖੋ ਤੁਸੀਂ ਕਿੱਦਾਂ ਪਾਸ ਹੋਣਾ ਆ, ਕੀ ਕਰਨਾ ਆ। This is not fair at all. So ਆਪਾਂ ਇਹ ਚੀਜ਼ਾਂ ਕਰਨ ਵਾਸਤੇ ਨਹੀਂ ਇੱਥੇ ਆਏ। ਜੇ ਅਸੀਂ ਰਿਕਾਰਡਡ ਲੈਕਚਰ ਸੁਣਨੇ ਸੀਗੇ, ਜੇ ਅਸੀਂ ਆਨਲਾਈਨ ਹੀ ਸਭ ਕੁਝ ਕਰਨਾ ਸੀਗਾ, ਤਾਂ ਫਿਰ ਅਸੀਂ ਇੰਡੀਆ ਦੇ ਵਿੱਚ ਵੀ YouTube ਤੋਂ ਸੁਣ ਸਕਦੇ ਸੀ। ਅਸੀਂ ਇੱਥੇ ਇੱਕੀ ਇੱਕੀ ਹਜ਼ਾਰ, ਬਾਈ ਬਾਈ ਹਜ਼ਾਰ ਡਾਲਰ ਲਾ ਕੇ ਇਹ ਚੀਜ਼ਾਂ ਕਰਨ ਨਹੀਂ ਆਏ। So the thing is that ਕਿ ਬਹੁਤ ਸਾਰੀਆਂ ਪਾਲਿਸੀਜ਼ ਨੇ, ਬਹੁਤ ਸਾਰੀਆਂ ਚੀਜ਼ਾਂ ਨੇ ਜੋ ਬਹੁਤ ਜ਼ਿਆਦਾ ਗਲਤ ਆ, ਤਾਂ ਉਹਨਾਂ ਨੂੰ ਵੀ ਸੋਚਣ ਸਮਝਣ ਦੀ ਲੋੜ ਆ, ਉਹਨਾਂ ਬਾਰੇ ਵੀ ਵਿਚਾਰ ਕਰਨ ਦੀ ਲੋੜ ਆ। ਤੋ ਇਹ ਚੀਜ਼ਾਂ ਜਿਹੜੀਆਂ ਆਪਾਂ ਕੱਲ ਡਿਸਕਸ ਕਰਾਂਗੇ। ਜਿੰਨੇ ਵੀ ਸਟੂਡੈਂਟਸ ਹੈਗੇ ਆ, ਜਿਹੜੇ ਜਿਹੜੇ ਕਾਲਜ ਤੋਂ ਹੈਗੇ ਆ, ਸਾਰੇ ਇੱਥੇ ਪਹੁੰਚੋ ਤੇ ਆਪਣੀ ਆਪਣੀਆਂ ਪ੍ਰੋਬਲਮ ਸਾਡੇ ਨਾਲ ਡਿਸਕਸ ਕਰੋ ਤਾਂ ਕਿ ਆਪਾਂ ਕੋਈ ਸੋਲਿਊਸ਼ਨ ਜਿਹੜਾ ਆ ਉਹ ਕੱਢ ਸਕੀਏ। Thank you.
ਸਾਰੇ ਸਟੂਡੈਂਟਸ ਨੂੰ ਕਾਲ ਹੈ ਕਿ ਕੱਲ ਨੂੰ ਸਵੇਰੇ ਦੋ ਵਜੇ ਸਾਰੇ ਇੱਥੇ ਇਕੱਠੇ ਹੋ ਜਾਣ ਬਰੈਂਪਟਨ ਡਾਊਨਟਾਊਨ। ਆਪਾਂ ਇਹ ਮੰਗ ਤਾਂ ਰੱਖਦੇ ਹਾਂ, ਨਾ ਕਿ ਇਹ ਕੋਈ ਪਾਸ ਜਾਂ ਫੇਲ ਹੋਣ ਦੀ ਲੜਾਈ ਨਹੀਂ ਗੀ, ਇਹ ਲੜਾਈ ਹੈਗੀ ਹੈ ਇਹਨਾਂ ਦੀ ਡਿਜ਼ਾਈਨਿੰਗ ਦੀ। ਜਿਹੜਾ ਇਹਨਾਂ ਦਾ ਪ੍ਰੋਸੀਜਰ ਹੈ, ਕਿਸੇ ਵੀ ਸਬਜੈਕਟ ਦਾ ਕੋਈ ਪ੍ਰੋਸੀਜਰ ਹੁੰਦਾ ਹੈ, ਇਹਨਾਂ ਨੇ ਸਾਰੇ ਆਡ ਪ੍ਰੋਸੀਜਰ ਰੱਖੇ ਹੋਏ ਹੈ। ਇਹਨਾਂ ਨੂੰ ਕੋਈ ਅ, ਕੋਈ ਰੇਸ਼ੋ ਨਹੀਂ ਹੈ ਇਹਨਾਂ ਦਾ। ਜਿਹੜੇ ਸਬਜੈਕਟ 'ਚ ਇਹਨਾਂ ਨੇ ਫੇਲ ਕਰਨਾ ਹੁੰਦਾ, ਇਹਨਾਂ ਦਾ ਵੱਖਰਾ ਹੀ ਰੇਸ਼ੋ ਰੱਖ ਦਿੰਦੇ ਆ ਇਹ ਸਬਜੈਕਟ ਮਾਰਕਿੰਗ ਦਾ। ਨਾ ਇਹਨਾਂ ਦੀ ਕੋਈ ਟਰਾਂਸਪੈਰੈਂਸੀ ਹੈਗੀ ਹੈ। ਜਦੋਂ ਇਹਨਾਂ ਤੋਂ ਰਿਜ਼ਲਟ ਮੰਗੇ ਜਾਂਦੇ ਆ ਵਿਦ ਪ੍ਰੂਫ, ਇਹਨਾਂ ਦੇ ਕੋਲ- ਕੋਲੇ ਕੋਈ ਵੀ ਰਿਜ਼ਲਟ ਨਹੀਂ ਹੁੰਦਾ। ਇਹ ਰੈਂਡਮਲੀ ਸਾਰਿਆਂ ਨੂੰ ਪਾਸ ਜਾਂ ਫੇਲ ਕਰਦੇ ਆ। ਇਹਨਾਂ ਨੇ ਆਪਦੇ ਕਾਲਜ ਦਾ ਹੁਣ ਕਸੀਨੋ ਬਣਾ ਰੱਖਿਆ ਹੈ। ਦਿਨੋਂ ਦਿਨ ਸਾਰੇ ਸਟੂਡੈਂਟਸ ਇੱਥੇ ਆ ਰਹੇ ਆ। ਉਹਨਾਂ ਦੇ ਇਹ ਕੋਈ ਸਾਡੇ ਕੱਲੀ ਪ੍ਰੋਬਲਮ ਨਹੀਂ ਗੀ, ਨਾ ਇਹ ਕੋਈ ਪ੍ਰੋਬਲਮ ਫੇਲ ਜਾਂ ਪਾਸ ਦੀ ਹੈ। ਜਦੋਂ ਸਟੱਡੀ ਦੇ ਵਿੱਚ ਰੈਵਨਿਊ ਦੀ ਇਨਕਰੀਜ਼ ਹੋ ਜਾਂਦੀ ਹੈ, ਇਹ ਰੈਵਨਿਊ ਇਕੱਠਾ ਕਰਨ ਦਾ ਜ਼ਰੀਆ ਬਣਾ ਰੱਖਿਆ ਸਟੂਡੈਂਟ ਨੂੰ।
ਹਾਂਜੀ, ਅਲਗੋਮਾ ਯੂਨੀਵਰਸਿਟੀ ਦੇ ਸਾਹਮਣੇ ਇਕੱਠੇ ਹੋਏ ਆ ਆਪਾਂ ਤੇ ਕੱਲ ਨੂੰ ਦੁਪਹਿਰ ਦੋ ਵਜੇ ਦਾ ਆਪਾਂ ਪ੍ਰੋਟੈਸਟ ਤੇ ਮਾਰਚ ਰੱਖਿਆ ਵਾ, ਜਿਹਦੇ ਵਿੱਚ ਆਪਾਂ ਗੱਲ ਕਰਾਂਗੇ ਜਿੰਨੇ ਵੀ ਕੈਨੇਡਾ ਦੇ ਕਾਲਜ ਨੇ ਜਾਂ ਅਲਗੋਮਾ।